Rana Balachauria ਨੂੰ ਭਰੇ ਟੂਰਨਾਮੈਂਟ 'ਚ ਸੈਲਫੀ ਲੈਣ ਦੇ ਬਹਾਨੇ ਮਾਰ ਦਿੱਤਾ ਗਿਆ ਤੇ ਸਿੱਧੂ ਮੂਸੇਵਾਲੇ ਦੇ ਕਤਲ ਨਾਲ ਇਹ ਸਾਰੀ ਘਟਨਾ ਦਾ ਕੀ ਲਿੰਕ ਆ, ਆਜੋ ਵੇਖੀਏ। ਤੀਹ ਸਾਲਾਂ ਦਾ ਕੰਵਰ ਦਿਗਵਿਜੇ ਸਿੰਘ, ਜੋ Rana Balachauria ਦੇ ਨਾਂ ਤੋਂ ਜਾਣਿਆ ਜਾਂਦਾ ਸੀ, ਇਹ ਕਬੱਡੀ ਦਾ ਪਲੇਅਰ ਵੀ ਸੀ ਤੇ ਪ੍ਰਮੋਟਰ ਵੀ ਸੀ। ਸਿਰਫ ਦਸ ਦਿਨ ਪਹਿਲਾਂ ਇਹਦਾ ਵਿਆਹ ਹੋਇਆ ਸੀ ਤੇ ਵਿਆਹ ਤੋਂ ਬਾਅਦ ਇਹ ਰਾਣੇ ਦਾ ਪਹਿਲਾ ਟੂਰਨਾਮੈਂਟ ਸੀ। ਬਾਰਾਂ ਤੋਂ ਪੰਦਰਾਂ ਦਸੰਬਰ ਨੂੰ ਹੋ ਰਿਹਾ ਉਨੱਤੀਵਾਂ Sohana ਕਬੱਡੀ ਕੱਪ, ਜੋ ਮੋਹਾਲੀ ਦੇ ਸੋਹਾਣੇ ਪਿੰਡ 'ਚ ਕਰਵਾਇਆ ਜਾ ਰਿਹਾ ਸੀ। ਉੱਥੇ ਰਾਣਾ ਆਪਦੀ ਟੀਮ ਨੂੰ ਲੈ ਕੇ ਪਹੁੰਚਦਾ, ਜਿਹਨੂੰ ਉਹ ਸਪਾਂਸਰ ਕਰ ਰਿਹਾ ਸੀ। ਦੱਸਿਆ ਜਾ ਰਿਹਾ ਕਿ ਇਸ ਟੀਮ ਨੂੰ ਪਹਿਲਾਂ ਹੀ ਧਮਕੀ ਆ ਚੁੱਕੀ ਸੀ ਕਿ ਇਹ ਟੀਮ ਉਸ ਟੂਰਨਾਮੈਂਟ 'ਚ ਨਾ ਖੇਡੇ ਤੇ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਕਿ ਉਸੇ ਰਾਤ ਮਨਕੀਰਤ ਔਲਖ ਨੇ ਵੀ ਉੱਥੇ ਪਹੁੰਚਣਾ ਸੀ, ਪਰ ਉਹਦੇ ਆਉਣ ਤੋਂ ਪਹਿਲਾਂ ਹੀ ਇਹ ਘਟਨਾ ਹੋ ਜਾਂਦੀ ਆ। ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਸ਼ਾਮ ਦੇ ਕਰੀਬ ਸਾਢੇ ਪੰਜ ਵਜੇ ਜਦੋਂ ਤਿੰਨ ਤੋਂ ਚਾਰ ਜਾਣੇ ਮੋਟਰਸਾਈਕਲ ਤੇ ਬਲੈਰੋ ਗੱਡੀ ਤੇ ਉੱਥੇ ਪਹੁੰਚਦੇ ਆ ਤੇ ਜਦੋਂ ਮੈਚ ਖਤਮ ਹੋਣ ਤੋਂ ਬਾਅਦ ਰਾਣਾ ਗਰਾਊਂਡ 'ਚੋਂ ਬਾਹਰ ਆ ਰਿਹਾ ਸੀ, ਉੱਥੇ ਇਹਨਾਂ 'ਚੋਂ ਇੱਕ ਦੋ ਜਾਣਿਆਂ ਵੱਲੋਂ ਰਾਣੇ ਨੂੰ ਸੈਲਫੀ ਦੇ ਬਹਾਨੇ ਰੋਕ ਲਿਆ ਜਾਂਦਾ ਤੇ ਇੰਨੇ ਨੂੰ ਪਿੱਛੇ ਖੜੇ ਸ਼ੂਟਰ ਉਹਦੇ ਮੂੰਹ ਤੇ ਕਾਲਾ ਕੱਪੜਾ ਪਾ ਦਿੰਦੇ ਆ ਤੇ ਆਟੋਮੈਟਿਕ ਪਿਸਤੌਲਾਂ ਨਾਲ ਰਾਣੇ ਦੇ ਮੂੰਹ ਤੇ ਫਾਇਰ ਕਰ ਦਿੰਦੇ ਆ। ਫਾਇਰਿੰਗ ਦੀ ਆਵਾਜ਼ ਚੱਲਦੇ ਲਾਈਵ 'ਚ ਰਿਕਾਰਡ ਹੋ ਜਾਂਦੀ ਆ। ਹੁਣ ਇਹ ਕਾਲਾ ਕੱਪੜਾ ਰਾਣੇ ਦੇ ਮੂੰਹ ਤੇ ਸ਼ੂਟਰਾਂ ਵੱਲੋਂ ਇਸੇ ਲਈ ਪਾਇਆ ਗਿਆ ਸੀ ਕਿਉਂਕਿ ਰਾਣੇ ਕੋਲੇ ਆਪ ਦਾ ਲਾਇਸੈਂਸੀ ਹਥਿਆਰ ਸੀ ਤੇ ਉਹ ਆਮ ਤੌਰ ਤੇ ਰੌਂਦਾਂ ਵਾਲਾ ਪਟਾ ਆਪਦੇ ਗਲ 'ਚ ਪਾ ਕੇ ਰੱਖਦਾ ਸੀ। ਰਾਣਾ ਅੱਗੋਂ ਜਵਾਬੀ ਫਾਇਰ ਨਾ ਕਰਦੇ, ਇਸੇ ਡਰ 'ਚ ਉਹਨਾਂ ਨੇ ਕਾਲਾ ਕੱਪੜਾ ਮੂੰਹ ਤੇ ਪਾਇਆ। ਛੇ ਵੱਜ ਕੇ ਪੰਜ ਮਿੰਟ ਤੇ ਰਾਣੇ ਨੂੰ ਮੋਹਾਲੀ ਦਾ ਫੋਰਟਿਸ ਹਸਪੀਟਲ ਡੈੱਡ ਡਿਕਲੇਅਰ ਕਰ ਦਿੰਦਾ। ਹੁਣ ਆਈਏ Rana Balachauria ਦੇ ਕਤਲ ਦਾ ਸਿੱਧੂ ਮੂਸੇਵਾਲੇ ਦੇ ਕਤਲ ਨਾਲ ਕੀ ਲਿੰਕ ਆ। ਰਾਣੇ ਦੇ ਕਤਲ ਦੀ ਜ਼ਿੰਮੇਵਾਰੀ ਗੋਪੀ ਘਨਸ਼ਾਮਪੁਰੀਆ ਗਰੁੱਪ ਨੇ ਚੱਕੀ ਆ, ਜੋ ਬੰਬੀਹਾ ਗੈਂਗ ਨਾਲ ਸੰਬੰਧ ਰੱਖਦਾ, ਜਿਹਦੇ 'ਚ ਸ਼ਗਨਪ੍ਰੀਤ, ਜਿਹਦੇ ਤੇ ਸਿੱਧੂ ਮੂਸੇਵਾਲੇ ਦੇ ਮੈਨੇਜਰ ਹੋਣ ਦਾ ਵੀ ਸ਼ੱਕ ਰਿਹਾ, ਉਹਦੇ ਨਾਲ ਹੋਰ ਦੋ ਤਿੰਨ ਜਾਣਿਆਂ ਨੇ ਇਹ ਸਾਰੇ ਚੀਜ਼ ਦੀ ਜ਼ਿੰਮੇਵਾਰੀ ਲਈ ਆ ਤੇ ਨਾਲ ਆਪਦੀ ਸੋਸ਼ਲ ਮੀਡੀਆ ਦੀ ਪੋਸਟ 'ਚ ਇਹ ਵੀ ਲਿਖਿਆ ਕਿ ਅਸੀਂ ਰਾਣੇ ਨੂੰ ਮਾਰ ਕੇ ਆਪਦੇ ਭਰਾ ਸਿੱਧੂ ਮੂਸੇਵਾਲੇ ਦੀ ਮੌਤ ਦਾ ਬਦਲਾ ਲਿਆ ਤੇ ਨਾਲ ਹੀ ਇਸ ਪੋਸਟ 'ਚ ਇਹ ਵੀ ਲਿਖਿਆ ਸੀ ਕਿ ਰਾਣੇ ਦੇ ਲਾਰੈਂਸ ਗੈਂਗ ਨਾਲ ਸੰਬੰਧ ਰਹੇ ਆ ਤੇ ਸਿੱਧੂ ਮੂਸੇਵਾਲੇ ਦੇ ਸ਼ੂਟਰਾਂ ਦੀ ਵੀ ਕਿਸੇ ਟਾਈਮ ਰਾਣੇ ਨੇ ਮਦਦ ਕੀਤੀ ਆ। ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਦੀ ਪੋਸਟ ਤਾਂ ਕਨਫਰਮ ਕਰ ਦਿੱਤੀ ਗਈ ਆ, ਪਰ ਪੁਲਿਸ ਨੇ ਰਾਣੇ ਬਲਾਚੌਰੀਆ ਦਾ ਕਿਸੇ ਵੀ ਗੈਂਗ ਨਾਲ ਸੰਬੰਧ ਹਜੇ ਤੱਕ ਕਨਫਰਮ ਨਹੀਂ ਕੀਤਾ ਤੇ ਰਾਣੇ ਦੇ ਫਾਦਰ ਵੱਲੋਂ ਵੀ ਇਸ ਚੀਜ਼ ਨੂੰ ਡਿਨਾਈ ਕਰ ਦਿੱਤਾ ਗਿਆ। ਹੁਣ ਪਤਾ ਨਹੀਂ ਕਿ ਆਪਾਂ ਨੂੰ ਇਹ ਸਾਰੀ ਚੀਜ਼ ਸੁਣ ਕੇ ਹੈਰਾਨ ਹੋਣਾ ਵੀ ਚਾਹੀਦਾ ਕਿ ਨਹੀਂ, ਕਿਉਂਕਿ Punjab 'ਚ ਕਿਸੇ ਦਾ ਗੋਲੀਆਂ ਨਾਲ ਮਰਨਾ ਆਮ ਹੋ ਚੁੱਕਿਆ।